ਆ ਹੁਣ ਤੁਸੀਂ ਦੇਖਿਓ ਚੌਂਕਾਂ ਦੇ ਵਿੱਚ ਆ ਪਹਿਲੀ ਵਾਰ ਹੋਇਆ ਕਿ ਟ੍ਰੈਫਿਕ ਲਾਈਟਸ ਲੱਗੀਆਂ ਹੋਣ ਹਿਸਟਰੀ ਦੇ। ਚਾਰ ਤੋਂ ਪੰਜ ਕਰੋੜ ਰੁਪਏ ਦੇ ਕੰਮਾਂ ਦਾ ਅੱਜ ਉਦਘਾਟਨ ਕਰਕੇ ਆਏ ਹਾਂ। ਅਤਿ ਆਧੁਨਿਕ ਮਸ਼ੀਨਾਂ ਕਿਸੇ ਨੇ ਦੇਖੀ ਨਹੀਂ ਹੋਣੀਆਂ ਜਿਹੜੀਆਂ ਮਸ਼ੀਨਾਂ ਅਸੀਂ ਹੁਣ ਲੈ ਕੇ ਆਏ ਹਾਂ। ਔਰ ਜਦੋਂ ਕੋਈ ਖੰਨੇ 'ਚ ਆਇਆ ਕਰੂਗਾ, ਉਹਨੂੰ ਖੰਨੇ 'ਚ ਵੜਦੇ ਸਾਰ ਖੱਬੇ ਸੱਜੇ ਉਹਦੇ ਗੁਲਾਬ ਦੇ ਫੁੱਲਾਂ ਦੇ, ਗੇਂਦੇ ਦੇ ਫੁੱਲਾਂ ਦੇ, ਚਮੇਲੀ ਦੇ ਫੁੱਲਾਂ ਦੇ, ਰਾਤ ਦੀ ਰਾਣੀ ਦੇ ਆਈ ਜੇ ਹੁਣ ਤੁਹਾਨੂੰ ਵੱਖ-ਵੱਖ ਵਧੀਆ ਵਧੀਆ ਫੁੱਲ ਨਜ਼ਰ ਆਣਗੇ।
ਤੇ ਹੁਣ ਕਿਹੜੇ ਕੰਮ ਨੇ ਜਿਹੜੇ ਤੁਸੀਂ ਅ, ਅੱਗੇ ਸਟਾਰਟਿੰਗ ਕਰਨ ਜਾ ਰਹੇ ਹੋ?
ਦੋ ਸਾਲ ਪਹਿਲਾਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੀ ਗੱਲ ਕੀਤੀ ਸੀਗੀ, ਉਹ ਹਜੇ ਤੱਕ ਕੀਤੀਆਂ ਨਹੀਂ ਹੈਗੀਆਂ।
ਸਰ ਦੇਖੋ, ਤੁਸੀਂ ਪਿੱਛੇ ਨੂੰ ਆ ਸਾਰੇ ਟੈਂਡਰ ਲੱਗ ਕੇ ਹਟੇ ਨੇ।
ਦੋ ਸਾਲਾਂ 'ਚ ਤੁਸੀਂ ਪੂਰੀਆਂ ਨਹੀਂ ਕਰ ਸਕਦੇ ਹੋ ਤਾਂ ਇਹਦਾ ਮਤਲਬ ਤੁਹਾਡੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈਗੀ।
ਆ ਹੁਣ ਤੁਸੀਂ ਦੇਖਿਓ ਚੌਂਕਾਂ ਦੇ ਵਿੱਚ ਆ ਪਹਿਲੀ ਵਾਰ ਹੋਇਆ ਕਿ ਟ੍ਰੈਫਿਕ ਲਾਈਟਸ ਲੱਗੀਆਂ ਹੋਣ ਹਿਸਟਰੀ ਦੇ ਅੰਦਰ, ਔਰ ਬਹੁਤ ਵਧੀਆ ਐਲਈਡੀ ਟ੍ਰੈਫਿਕ ਲਾਈਟਸ ਲਵਾਈਆਂ।
ਤੇ ਲਈ ਅਸੀਂ ਦੁਬਾਰਾ ਸੰਘਰਸ਼ ਕਰਨਾ ਹੀ ਪੈਣਾ ਸੀਗਾ। ਗੱਲ ਸਿਰੇ ਨਾ ਚੜ੍ਹਨ ਕਰਕੇ ਹਾਰ ਕੇ ਆ ਤੇਰਾਂ ਤਰੀਕ ਆ ਜਿਹੜੀ ਉਹ ਦਿੱਤੀ ਪਈ ਆ। ਤੇਰਾਂ ਤਰੀਕ ਉਨੱਤੀ ਨੂੰ ਵੀ ਤਾਂ ਮਹੀਨਾ ਹੋ ਗਿਆ, ਜਦ ਤੋਂ ਜਿੱਦੀਆਂ ਮੀਟਿੰਗਾਂ ਕਿੱਥੇ ਸੀਗੀਆਂ, ਜਦੋਂ ਵੀ ਕੁਰਬਾਨੀ ਦੇਣੀ ਆ ਤੇ ਕਿਸਾਨ ਨੇ ਕੁਰਬਾਨੀ ਦੇਣੀ ਆ, ਸਾਨੂੰ ਸੈਂਟਰ ਨੂੰ ਜਾਂ ਸਰਕਾਰ ਨੂੰ ਕੋਈ ਕੁਰਬਾਨੀ ਦੇਣ ਦੀ ਲੋੜ।
ਅੱਜ ਤੋਂ ਦਸ ਦਿਨ ਬਾਅਦ ਲਲਹੇੜੀ ਰੋਡ ਚੌਂਕ 'ਚ ਲੱਗ ਰਹੀਆਂ, ਉਸ ਤੋਂ ਅਗਲੇ ਦਸ ਦਿਨ ਦੇ ਅੰਦਰ ਅੰਦਰ ਸਮਰਾਲਾ ਰੋਡ ਤੇ ਮਲੇਰਕੋਟਲਾ ਰੋਡ 'ਚ ਲੱਗ ਜਾਣਗੀਆਂ।
ਜਿਵੇਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸ਼ੰਭੂ ਬੈਰੀਅਰ ਦੇ ਉੱਪਰ ਸਵੇਰ ਤੋਂ ਹੀ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ।
ਇਹ ਟਰਾਇਲ ਸੀ ਸਾਡਾ, ਇਹ ਟਰਾਇਲ ਕਾਮਯਾਬ ਹੋ ਗਿਆ। ਇਹ ਤੋਂ ਬਾਅਦ ਚੋਂ ਅੱਜ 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 ਚ ਅਸੀਂ ਲਾਈਨੋਂ ਪਾਰ ਏਰੀਏ ਦੇ ਵਿੱਚ ਜਾ ਕੇ ਤਕਰੀਬਨ ਚਾਰ ਤੋਂ ਪੰਜ ਕਰੋੜ ਰੁਪਏ ਦੇ ਕੰਮਾਂ ਦਾ ਅੱਜ ਉਦਘਾਟਨ ਕਰਕੇ ਆਏ ਹਾਂ।
ਸੈਂਟਰ ਸਰਕਾਰ ਵੱਲੋਂ ਸ਼ੰਭੂ ਬੈਰੀਅਰ ਜਿਹੜਾ ਹੈ ਟੋਟਲ ਬੰਦ ਕਰ ਦਿੱਤਾ ਗਿਆ। ਕੱਲ ਤੋਂ ਹੀ ਅੱਥਰੂ ਗੈਸ ਛੱਡੇ ਜਾ ਰਹੇ ਨੇ, ਅੱਜ ਵੀ ਕਈ ਲੋਕ ਜਿਹੜੇ ਨੇ ਅੱਥਰੂ ਗੈਸ ਦੇ ਵਿੱਚ ਘਾਇਲ ਹੋਏ ਨੇ, ਉਹਨਾਂ ਨੂੰ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਹੈ।
ਕੰਮ ਚੱਲ ਰਹੇ ਨੇ ਜੀ ਦਿਨ ਰਾਤ ਵਾਰ ਫੁਟਿੰਗ ਲੈਵਲ ਦੇ ਉੱਤੇ। ਔਰ ਜਿਵੇਂ ਤੁਸੀਂ ਦੇਖਿਆ ਖੰਨੇ ਦੇ ਵਿੱਚ ਸਫਾਈ ਦੇ ਤੌਰ ਤੇ ਮੁਹਿੰਮ ਚਲਾਈ ਹੋਈ ਹੈ, ਔਰ ਇੰਨੀਆਂ ਮਸ਼ੀਨਾਂ ਖੰਨੇ 'ਚ ਅਸੀਂ ਲੈ ਕੇ ਆਏ ਹਾਂ ਜਿਹੜੀਆਂ ਪਿਛਲੇ ਕਈ ਜਦ ਤੋਂ ਮੈਨੂੰ ਲੱਗਦਾ ਇਹ ਕਮੇਟੀ ਬਣੀ ਆ, ਇੰਨੀਆਂ ਮਸ਼ੀਨਾਂ, ਇੰਨੀਆਂ ਅਤਿ ਆਧੁਨਿਕ ਮਸ਼ੀਨਾਂ ਕਿਸੇ ਨੇ ਦੇਖੀ ਹੀ ਨਹੀਂ ਹੋਣੀਆਂ ਜਿਹੜੀਆਂ ਮਸ਼ੀਨਾਂ ਅਸੀਂ ਹੁਣ ਲੈ ਕੇ ਆਏ ਹਾਂ।
ਤੁਸੀਂ ਦੇਖ ਰਹੇ ਹੋ ਕਿ ਪੂਰੇ ਬੁਲੰਦ ਨੇ ਹੌਸਲੇ ਕਿਸਾਨਾਂ ਦੇ, ਸੈਂਟਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾ ਤੇ। ਮੇਰੇ ਨਾਲ ਕਿਸਾਨ ਆਗੂ ਜਗਮੇਰੀ ਹੈ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਡਟ ਕੇ ਜਿਹੜਾ ਹੈ ਸਾਥ ਦਿੱਤਾ ਸੀ ਪਿਛਲੀ ਵਾਰ। ਮੇਰੇ ਨਾਲ ਮੁੱਕਾਬਾਜ਼ੀ ਮਸ਼ਹੂਰ ਨੇ, ਇੱਕ ਨਾਮ ਹੈ ਮੁੱਕਾਬਾਜ਼ੀ ਦਾ। ਅੱਜ ਫੇਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਦੇਖਣ ਦਾ ਜਿਹੜਾ ਮੌਕਾ ਮਿਲਿਆ, ਕੀ ਲੱਗ ਰਿਹਾ ਕਿ ਇਸ ਵਾਰ?
ਇਹ ਤੋਂ ਇਲਾਵਾ ਜਿਹੜਾ ਸਾਡੇ ਇੱਕ ਆਹ ਪ੍ਰੋਜੈਕਟ ਹੈ, ਆਹ ਪੁਲ ਦੇ ਉੱਤੇ ਜਿਹੜੀ ਦੋਵੇਂ ਪਾਸੇ ਐਡੇ ਐਡੇ ਜੰਗਲੀ ਘਾਹ ਬੂਟੀਆਂ ਖੜੀਆਂ ਸੀ, ਅਸੀਂ ਇਹ ਕਟਵਾਤੀਆਂ, ਸਾਫ਼ ਕਰਵਾਤੀਆਂ।
ਦੇਖੋ ਜੀ, ਗੱਲ ਹੈ ਸਾਡੀ ਤਾਂ ਮਜਬੂਰੀ ਹੈ, ਕਿਉਂਕਿ ਜਿਹੜੀ ਦੋ ਸਾਲ ਪਹਿਲਾਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੀ ਗੱਲ ਕੀਤੀ ਸੀਗੀ, ਉਹ ਹਜੇ ਤੱਕ ਕੀਤੀਆਂ ਨਹੀਂ ਹੈਗੀਆਂ।
ਔਰ ਉਸ ਤੋਂ ਬਾਅਦ ਚੋਂ ਅਸੀਂ ਹੁਣ ਇਹਦੀ ਵੇਟ ਕਰ ਰਹੇ ਹਾਂ, ਸਰਦੀਆਂ 'ਚ ਘਾਹ ਮਰ ਜਾਂਦਾ।
ਬੇਸਿਕ ਵੀ ਇਹ ਵੀ ਇਹ ਵੀ ਕਿ ਕੇਸ ਹੀ ਵਾਪਸ ਲੈ ਲਓ, ਕੇਸ ਵੀ ਵਾਪਸ ਨਹੀਂ ਲਏ ਹਾਲੇ ਤੱਕ, ਜਿਹੜੇ ਪਿਛਲੀ ਵਾਰੀ ਸਾਨੂੰ ਸੰਘਰਸ਼ ਕਰਦੇ ਸਮਾਂ ਸਾਡੇ ਉੱਤੇ ਪਏ।
ਹੁਣ ਇਹ ਸਰਦੀਆਂ ਦਾ ਸੀਜ਼ਨ ਲੰਘ ਗਿਆ, ਸਾਡੀ ਇਹ ਜਿਹੜਾ ਇਹਦਾ ਮਹਿਕਮਾ ਬਾਗਬਾਨੀ ਵਾਲਾ, ਉਹਦੇ ਨਾਲ ਗੱਲ ਹੋਈ ਹੋਈ ਹੈ।
ਸੈਂਟਰ ਸਾਡੇ ਹਜੇ ਤੱਕ ਨਹੀਂ ਸਾਡੇ ਕੇਸ ਦਿੱਤੇ, ਤੇ ਜਿਹੜੀਆਂ ਦੂਜੀਆਂ ਮੰਗਾਂ ਨੇ ਉਹ ਤਾਂ ਕਾਫੀ ਈਸ਼ੂ ਹੋਈਆਂ ਨੇ, ਜਿਹੜੀਆਂ ਆਲਰੇਡੀ ਪਹਿਲਾਂ ਵੀ ਪੰਜਾਬ ਜਾਂ ਪੂਰਾ ਦੇ ਭਾਰਤ ਜਿਹੜਾ ਉਹ ਲੜ ਰਿਹਾ, ਸੰਘਰਸ਼ ਕਰ ਰਿਹਾ।
ਉਹਨਾਂ ਨਾਲ ਮੇਰੀਆਂ ਚਾਰ ਪੰਜ ਮੀਟਿੰਗਾਂ ਹੋਈਆਂ। ਉਹ ਕਹਿੰਦੇ ਬਸ ਆਹ ਮੌਸਮ ਹਾਰਸ਼ ਕਲਾਈਮੇਟ ਲੰਘ ਗਿਆ, ਹੁਣ ਅਸੀਂ ਉਰੇ ਸਾਰੇ ਬੂਟੇ ਹੀ ਬੂਟੇ ਲਾ ਦੇਣੇ ਨੇ, ਔਰ ਜਦੋਂ ਕੋਈ ਖੰਨੇ 'ਚ ਆਇਆ ਕਰੂਗਾ, ਉਹਨੂੰ ਖੰਨੇ 'ਚ ਵੜਦੇ ਸਾਰ ਖੱਬੇ ਸੱਜੇ ਉਹਦੇ ਗੁਲਾਬ ਦੇ ਫੁੱਲਾਂ ਦੇ, ਗੇਂਦੇ ਦੇ ਫੁੱਲਾਂ ਦੇ, ਚਮੇਲੀ ਦੇ ਫੁੱਲਾਂ ਦੇ, ਰਾਤ ਦੀ ਰਾਣੀ ਦੇ ਆਈ ਜੇ ਹੁਣ ਤੁਹਾਨੂੰ ਵੱਖ-ਵੱਖ ਵਧੀਆ ਵਧੀਆ ਫੁੱਲ ਨਜ਼ਰ ਆਉਣਗੇ।
ਸੋ ਉਹ ਜਿਹੜੀਆਂ ਬੇਸਿਕ ਇਸ਼ੂ ਆ, ਦੋ ਸਾਲਾਂ 'ਚ ਤੁਸੀਂ ਪੂਰੀਆਂ ਨਹੀਂ ਕਰ ਸਕਦੇ ਹੋ ਤਾਂ ਇਹਦਾ ਮਤਲਬ ਤੁਹਾਡੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈਗੀ। ਸੋ ਉਸ ਲਈ ਅਸੀਂ ਦੁਬਾਰਾ ਸਾਨੂੰ ਸੰਘਰਸ਼ ਕਰਨਾ ਹੀ ਪੈਣਾ ਸੀਗਾ। ਸੋ ਉਹਦੇ ਲਈ ਅਸੀਂ ਵੇਟ ਕਰ ਰਹੇ ਸੀ। ਅਸੀਂ ਕਈ ਕੋਸ਼ਿਸ਼ਾਂ ਕੀਤੀਆਂ ਨੇ, ਪੰਜਾਬ ਸਟੇਟ ਨਾਲ ਵੀ ਬਾਰ-ਬਾਰ ਰਾਬਤਾ ਬਣਾ ਕੇ ਵੀ ਤੁਸੀਂ ਭਾਈ ਸੈਂਟਰ ਨਾਲ ਇਸ ਵਿਸ਼ੇ ਤੇ ਗੱਲ ਕਰੋ, ਹੋਈਆਂ ਨੇ, ਪਰ ਨਾ ਗੱਲ ਸਿਰੇ ਨਾ ਚੜ੍ਹਨ ਕਰਕੇ ਹਾਰ ਕੇ ਆ ਤੇਰਾਂ ਤਰੀਕ ਆ ਜਿਹੜੀ ਉਹ ਦਿੱਤੀ ਪਈ ਆ।
ਔਰ ਸਾਰੇ ਜਿਹੜੇ ਚੌਂਕ ਹੋਣਗੇ ਉਹਨਾਂ 'ਚ ਵੀ ਅਸੀਂ ਫੁੱਲਾਂ ਦਾ ਮਤਲਬ ਕਿ ਵਧੀਆ ਇੱਕ ਡੈਕੋਰੇਸ਼ਨ ਕਰਾਵਾਂਗੇ, ਤੁਹਾਨੂੰ ਪਤਾ ਲੱਗੂਗਾ ਜੀ ਖੰਨੇ ਲਈ ਅਸੀਂ ਕੀ ਸੁਧਾਰ ਕੀਤਾ।
ਹੁਣ ਤੇਰਾਂ ਤਰੀਕ ਉਨੱਤੀ ਨੂੰ ਵੀ ਤਾਂ ਮਹੀਨਾ ਹੋ ਗਿਆ, ਜਦ ਤੋਂ ਜਿੱਦੀਆਂ ਮੀਟਿੰਗਾਂ ਕਿੱਥੇ ਸੀਗੀਆਂ, ਜਿੱਦੀਆਂ ਗੱਲਾਂ ਰਾਤ ਵੀ ਬੈਠਕ ਹੋਈ ਹੈ ਚੰਡੀਗੜ੍ਹ, ਰਾਤ ਵੀ ਬੈਠਕ ਹੋਈ ਆ।
ਧੰਨਵਾਦ।